ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਵਿੱਚ ਜਦੋਂ ਕਮਲ ਨੂੰ ਪਿੰਕੀ ਪੁੱਛਦੀ ਹੈ ਕਿ ਤੁਸੀਂ ਰੋਟੀ ਖਾਧੇ ਤੋਂ ਬਿਨਾਂ ਹੀ ਚੱਲੇ ਆ, ਕਿ ਤੁਸੀਂ ਹੁਣ ਮੇਰੇ ਨਾਲ ਗੁੱਸੇ ਹੀ ਰਹਿਣਾ ਆ, ਕਿਉਂ ਨਹੀਂ ਬੋਲਦੇ? ਮੰਮੀ ਵੀ ਮੈਨੂੰ ਵਾਰ-ਵਾਰ ਪੁੱਛਦੇ ਆ ਕਿ ਤੇਰੀ ਕਮਲ ਨਾਲ ਕੀ ਲੜਾਈ ਹੋਈ ਹੈ। ਪਰ ਕਮਲ ਕਹਿੰਦਾ ਹੈ ਕਿ ਮੈਂ ਜਦੋਂ ਤੇਰਾ ਪਾਸਵਰਡ ਪੁੱਛਦਾ ਆ, ਤੂੰ ਕਿਉਂ ਨਹੀਂ ਦੱਸਿਆ? ਤੇ ਹੁਣ ਤੂੰ ਇਹ ਵੀ ਸੁਣ ਲੈ ਕਿ ਚੰਡੀਗੜ੍ਹ ਵੀ ਹੁਣ ਤੂੰ ਕਦੇ ਵੀ ਨਹੀਂ ਜਾਵੇਂਗੀ, ਕਿਉਂਕਿ ਮੈਨੂੰ ਤੇਰੇ 'ਤੇ ਕੋਈ ਭਰੋਸਾ ਨਹੀਂ ਰਿਹਾ, ਮੈਂ ਤੇਰੇ 'ਤੇ ਯਕੀਨ ਨਹੀਂ ਕਰਦਾ। ਪਿੰਕੀ ਕਹਿੰਦੀ ਹੈ ਕਿ ਤੁਸੀਂ ਮੇਰੇ ਨਾਲ ਵਾਅਦਾ ਕਰਕੇ ਆਏ ਸੀ, ਮੈਨੂੰ ਪਿੰਡ ਤੋਂ ਇਸ ਵਾਅਦਾ ਕਰਕੇ ਲੈ ਕੇ ਆਏ ਸੀ ਕਿ ਆਪਾਂ ਚੰਡੀਗੜ੍ਹ ਜਾਣਾ ਆ ਤੇ ਹੁਣ ਤੁਸੀਂ ਮੁੱਕਰਦੇ ਆ। ਤੇ ਫਿਰ ਜਦੋਂ ਕਮਲ ਚਲਾ ਜਾਂਦਾ ਹੈ, ਉਹ ਆਪਣੇ ਆਸ਼ਿਕ ਨੂੰ ਫੋਨ ਕਰਦੀ ਆ ਕਿ ਹੁਣ ਕਮਲ ਦਾ ਤਾਂ ਕੋਈ ਹੀਲਾ ਵਸੀਲਾ ਕਰਨਾ ਹੀ ਪੈਣਾ ਆ, ਕਿਉਂਕਿ ਉਹ ਹੁਣ ਬਹੁਤ ਹੀ ਮੇਰੇ ਬਰਦਾਸ਼ਤ ਤੋਂ ਬਾਹਰ ਹੋ ਗਿਆ ਹੈ। ਫਿਰ ਜਦੋਂ ਕਮਲ ਘਰੋਂ ਚਲੇ ਜਾਂਦਾ ਹੈ ਤੇ ਰਾਤ ਹੁੰਦੀ ਆ, ਫਿਰ ਜਦੋਂ ਸਾਰੇ ਸੌ ਜਾਂਦੇ ਆ ਤੇ ਉਹ ਕਮਲ ਨੂੰ ਕੋਈ ਦਵਾਈ ਪਾ ਕੇ ਦੇ ਦਿੰਦੀ ਹੈ ਦੁੱਧ ਦੇ ਵਿੱਚ ਤੇ ਕਮਲ ਸੌ ਜਾਂਦਾ ਹੈ ਤੇ ਉਹ ਆਪਣੇ ਆਸ਼ਿਕ ਤੇ ਉਸਦੇ ਨਾਲ ਇੱਕ ਹੋਰ ਬੰਦਾ ਆ ਜਾਂਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇਸ ਨੂੰ ਮਾਰ ਮੁਕਾਵਾਂਗੇ ਤੇ ਆਪਾਂ ਕਾਮਯਾਬ ਹੋ ਜਾਵਾਂਗੇ ਇਸ ਚਾਲ ਵਿੱਚ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਕਮਲ ਨੂੰ ਇਹ ਸਾਰੀ ਗੱਲ ਦਾ ਪਤਾ ਲੱਗ ਗਿਆ ਸੀ। ਕਮਲ ਵੀ ਆਪਣੀ ਚਾਲ ਵਿੱਚ ਕਾਮਯਾਬ ਹੋ ਗਿਆ। ਜਦੋਂ ਕਮਲ ਦੇਖਦਾ ਹੈ ਕਿ ਉਹ ਬੰਦੇ ਆ ਗਏ ਤਾਂ ਕਮਲ ਕੰਬਲ ਦੇ ਥੱਲੇ ਸਿਰਹਾਣਿਆਂ ਨੂੰ ਰੱਖ ਕੇ ਆਪ ਸਾਈਡ 'ਤੇ ਲੁਕ ਜਾਂਦਾ ਹੈ ਤੇ ਉਹ ਜਦੋਂ ਸੋਟੀ ਮਾਰਨ ਲੱਗਦੇ ਆ ਤਾਂ ਕਮਲ ਕਮਰੇ ਦੀ ਲਾਈਟ ਜਗਾ ਦਿੰਦਾ ਹੈ ਤੇ ਸਾਰੇ ਘਰ ਨੂੰ ਇਕੱਠਾ ਕਰ ਦਿੰਦਾ ਹੈ। ਕਹਿੰਦਾ ਹੈ, "ਆਹ ਦੇਖ ਲਓ ਪਿੰਕੀ ਦਾ," ਤੇ ਸਾਰੀ ਰਿਕਾਰਡਿੰਗ ਦਿਖਾ ਦਿੰਦਾ ਹੈ ਘਰਦਿਆਂ ਨੂੰ। ਫਿਰ ਸਾਰੇ ਬਹੁਤ ਹੀ ਹੈਰਾਨ ਹੁੰਦੇ ਆ ਕਿ ਅਸੀਂ ਪਿੰਕੀ ਨੂੰ ਕਿੱਦਾਂ ਦੇ ਸਮਝਦੇ ਸੀ ਤੇ ਕਿੱਦਾਂ ਦੀ ਨਿਕਲੀ। ਤੇ ਫਿਰ ਜਦੋਂ ਪਿੰਕੀ ਦੀ ਮੰਮੀ ਤੇ ਭਰਾ ਨੂੰ ਘਰੇ ਬੁਲਾਉਂਦੇ ਆ ਕਿ ਇਸ ਨੇ ਸਾਡੇ ਨਾਲ ਇੱਦਾਂ ਕੀਤਾ ਆ ਤੇ ਹੁਣ ਮੇਰੇ ਮੁੰਡੇ ਨੂੰ ਇਸ ਨੇ ਮਰਵਾ ਦੇਣਾ ਸੀ, ਤੇ ਉਹ ਪੁਲਿਸ ਕੇਸ ਕਰ ਦਿੰਦੇ ਆ ਤੇ ਪਿੰਕੀ ਨੂੰ ਜੇਲ੍ਹ ਕਰਵਾ ਦਿੰਦੇ ਆ। ਫਿਰ ਪਿੰਕੀ ਤੇ ਕਮਲ ਦਾ ਤਲਾਕ ਹੋ ਜਾਂਦਾ ਹੈ। ਉਸਦੀ ਮਾਂ ਨੇ ਕਿਹਾ ਕਿ ਹੁਣ ਮੈਂ ਤਾਂ ਕਦੇ ਵੀ ਪਿੰਕੀ ਦਾ ਮੂੰਹ ਵੀ ਦੇਖਣਾ ਨਹੀਂ ਚਾਹੁੰਦੀ। ਤੇ ਫਿਰ ਪਿੰਕੀ ਚਲੀ ਜਾਂਦੀ ਹੈ। ਫਿਰ ਸੰਦੀਪ ਤੇ ਹੁਣ ਕਮਲ ਦਾ ਰਿਸ਼ਤਾ ਹੋਵੇਗਾ, ਦੋਨਾਂ ਦਾ ਵਿਆਹ ਹੋਵੇਗਾ। ਅੱਗੇ ਕਹਾਣੀ ਇੱਕ ਨਵਾਂ ਮੋੜ ਲਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।